ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਪਿਛਲੇ ਦਿਨੀ ਜਿਨ੍ਹਾਂ ਦਾ ਅਚਾਨਕ ਪੀਜੀਆਈ ਵਿਖੇ ਦੇਹਾਂਤ ਹੋ ਗਿਆ ਸੀ, ਉਹਨਾਂ ਦੇ ਜੋ ਪਰਿਵਾਰ ਸੀਗੇ, ਜੋ ਕਿ ਵਿਦੇਸ਼ ਦੇ ਵਿੱਚ ਗਏ ਹੋਏ ਸੀਗੇ, ਹੌਲੀ ਹੌਲੀ ਇਟਲੀ ਅਤੇ ਕੈਨੇਡਾ ਤੋਂ ਉਹਨਾਂ ਦੇ ਪਰਿਵਾਰਾਂ ਦਾ ਜੋ ਆਉਣਾ ਸ਼ੁਰੂ ਹੋ ਗਿਆ ਹੈ। ਅੱਜ ਇਟਲੀ ਤੋਂ ਉਹਨਾਂ ਦੇ ਜੋ ਭਤੀਜੇ ਹੈ, ਪਰਿਵਾਰਕ ਹੋਰ ਮੈਂਬਰ ਹੈ, ਉਹ ਸਾਰੇ ਇੱਥੇ ਪਹੁੰਚ ਚੁੱਕੇ ਹੈ ਤੇ ਜੋ ਹੁਣ ਪਰਿਵਾਰ ਵੱਲੋਂ ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ ਜੋ ਅ, ਦਿਨ ਮਿੱਥਿਆ ਗਿਆ, ਉਹ ਕੱਲ੍ਹ ਦਾ ਦਿਨ, ਜਾਣੀ ਕਿ ਸਤਾਰਾਂ ਜੁਲਾਈ ਦਿਨ ਬੁੱਧਵਾਰ ਬਾਰਾਂ ਵਜੇ ਦਾ ਸਮਾਂ ਜੋ ਮਿੱਥਿਆ ਗਿਆ ਹੈਗਾ। ਤੇ ਆਪ ਜੀ ਨੂੰ ਫਿਰ ਇੱਕ ਵਾਰ ਸੂਚਿਤ ਕਰ ਦਈਏ ਕਿ ਜੈਲਦਾਰ ਸਵਰਗੀ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਅ, ਦੇ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਚੈੜੀਆਂ ਵਿਖੇ ਬਾਰਾਂ ਵਜੇ ਅ, ਹੋਣਗੇ। ਤੇ ਆਪ ਜੀ ਨੂੰ ਦੱਸ ਦਈਏ ਕਿ ਅ, ਪਰਿਵਾਰ ਵੱਲੋਂ ਅ, ਤੇ ਕਾਂਗਰਸ ਪਾਰਟੀ ਵੱਲੋਂ ਜੋ ਇੱਕ ਪ੍ਰੋਗਰਾਮ ਹੋਰ ਲਿਖਿਆ, ਕਾਂਗਰਸ ਪਾਰਟੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਕਿ ਵੀ ਅ, ਉਹਨਾਂ ਦੇ ਜੋ ਅੰਤਿਮ ਦਰਸ਼ਨਾਂ ਦੀ ਜੋ ਵਿਦਾਇਗੀ ਹੋਏਗੀ, ਉਹ ਉਹ ਅੰਤਿਮ ਦਰਸ਼ਨਾਂ ਦੀ ਜੋ ਗੱਡੀ ਹੈਗੀ ਹੈ ਉਹਨਾਂ ਦੀ ਅ, ਪਟਿਆਲਾ ਆਸ਼ਰਮ, ਅ, ਜੋ ਕਿ ਪ੍ਰਭ ਆਸਰਾ ਆਸ਼ਰਮ ਤੋਂ ਅ, ਗੱਡੀ ਚੱਲੇਗੀ ਤੇ ਉਹ ਕੁਰਾਲੀ ਕੁਰਾਲੀ ਤੋਂ ਬਾਹਮਣ ਮਾਜਰਾ ਹੁੰਦੀ ਹੋਈ ਇੱਥੇ ਪਹੁੰਚੇਗੀ ਤੇ ਰਸਤੇ ਦੇ ਵਿੱਚ ਚਾਹੇ ਸਿੰਘ ਹੈ ਜਾਂ ਹੋਰ ਪਿੰਡ ਆਉਂਦੇ ਨੇ, ਉਹ ਉਹਨਾਂ ਬੰਨ ਮਾਜਰਾ ਹੈਗਾ, ਉਹਨਾਂ ਪਿੰਡਾਂ ਤੋਂ ਹੁੰਦੀ ਹੋਈ ਅ, ਪਿੰਡ ਪਹੁੰਚੇਗੀ ਬ- ਗਿਆਰਾਂ ਵਜੇ ਤੇ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਕ ਘੰਟੇ ਦੇ ਲਈ ਇਹ ਜੋ ਅ, ਪਵਿੱਤਰ ਦੇਹ ਹੈ, ਉਹ ਦਰਸ਼ਨ ਲੋਕਾਂ ਦੇ ਦਰਸ਼ਨ ਲਈ ਰੱਖੀ ਜਾਏਗੀ ਤੇ ਉਸ ਤੋਂ ਉਪਰੰਤ ਅੰਤਿਮ ਸੰਸਕਾਰ ਕੀਤੇ ਜਾਣਗੇ। ਇੱਥੇ ਆਪ ਜੀ ਨੂੰ ਦੱਸ ਦਈਏ ਕਿ ਵੀ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਪੀਆਰਟੀਸੀ ਦੇ ਸਾਬਕਾ ਚੇਅਰਮੈਨ ਰਹੇ ਹੈ ਤੇ ਹੁਣ ਜ਼ਿਲ੍ਹਾ ਪ੍ਰਧਾਨ ਅ, ਕਾਂਗਰਸ ਸੀਗੇ, ਉਹਨਾਂ ਦੇ ਦੇਹਾਂਤ ਤੋਂ ਬਾਅਦ ਇੱਥੇ ਜੋ ਰਾਜਨੀਤਿਕ, ਸਮਾਜਿਕ ਤੇ ਅ, ਸੱਭਿਆਚਾਰਕ ਕਲੱਬਾਂ ਤੇ ਖੇਡ ਕਲੱਬਾਂ ਦੇ ਜੋ ਪ੍ਰਧਾਨ ਨੇ, ਉਹਨਾਂ ਦਾ ਆਉਣਾ ਜਾਣਾ ਲੱਗਿਆ ਹੋਇਆ ਹੈ ਤੇ ਬਹੁਤ ਹੀ ਇਲਾਕੇ ਦੇ ਵਿੱਚ ਦੁੱਖ ਦੀ ਲਹਿਰ ਹੈ। ਤੇ ਜਿੱਥੇ ਕੱਲ੍ਹ ਵੀ ਅ, ਕਈ ਆਗੂ ਆਏ, ਉੱਥੇ ਅੱਜ ਸਾਬਕਾ ਸੀਐਮ ਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਅ, ਉਹ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ, ਕਿਉਂਕਿ ਜੋ ਸਰਦਾਰ ਅ, ਚਰਨਜੀਤ ਸਿੰਘ ਚੰਨੀ ਦੇ ਨਾਲ ਉਹਨਾਂ ਦਾ ਬਹੁਤ ਕਰੀਬੀ ਰਿਸ਼ਤਾ ਸੀਗਾ, ਕਰੀਬੀ ਸਾਂਝ ਸੀਗੀ ਤੇ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਹੀ ਉਹ ਪੀਆਰਟੀਸੀ ਦੇ ਚੇਅਰਮੈਨ ਲੱਗੇ ਸੀਗੇ। ਤੇ ਹੁਣ ਜੋ ਅ, ਚਰਨਜੀਤ ਸਿੰਘ ਚੰਨੀ ਨੇ ਜੋ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਬਾਰੇ ਜੋ ਬੋਲ ਬੋਲੇ ਨੇ, ਅਸੀਂ ਆਪ ਜੀ ਨਾਲ ਉਹ ਵੀ ਰੂਬਰੂ ਕਰਾਉਂਦੇ ਹਾਂ। ਅ, ਗੱਲ ਕਰਦੇ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਸੀਐਮ ਪੰਜਾਬ।
ਪਰਮ ਸਤਿਕਾਰਯੋਗ ਸਾਰੇ ਸੱਜਣਾਂ ਨੂੰ ਜਿਸ ਤਰ੍ਹਾਂ ਜਾਣਕਾਰੀ ਹੈ ਕਿ ਆਪਣੇ ਬਹੁਤ ਹੀ ਸਤਿਕਾਰਯੋਗ ਸਾਥੀ ਸਰਦਾਰ ਸਤਵਿੰਦਰ ਸਿੰਘ ਚੈੜੀਆਂ ਜੈਲਦਾਰ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ। ਸੋ ਉਹਨਾਂ ਦੇ ਅੰਤਮ ਰਸਮਾਂ, ਉਹਨਾਂ ਦਾ ਸੰਸਕਾਰ ਕੱਲ ਬਾਰਾਂ ਵਜੇ ਪਿੰਡ ਚੈੜੀਆਂ ਵਿਖੇ ਹੋਣਾ ਹੈ।
ਤੇ ਨਾਲ ਨਾਲ ਉੱਨੀ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਰੱਖੇ ਜਾਣਗੇ ਉਹਨਾਂ ਦੀ ਯਾਦ ਦੇ ਵਿੱਚ। ਇੱਕੀ ਤਰੀਕ ਨੂੰ ਬ੍ਰਾਹਮਣ ਮਾਜਰਾ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦੀਆਂ ਦੇ ਭੋਗ ਪਾਏ ਜਾਣਗੇ। ਸੋ ਮੇਰੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਮੌਕੇ ਸਿਰ ਪਹੁੰਚਣ ਦੀ ਕਿਰਪਾਲਤਾ ਕਰਨਾ। ਸਾਡਾ ਇੱਕ ਜੁਝਾਰੂ ਆਗੂ ਸਾਨੂੰ ਛੱਡ ਕੇ ਚਲਿਆ ਗਿਆ, ਜਿਹਦਾ ਆਪਾਂ ਸਾਰਿਆਂ ਨੂੰ ਬਹੁਤ ਅਫਸੋਸ ਹੈ। ਧੰਨਵਾਦ।
ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਭ ਲੋਕਾਂ ਨੂੰ ਪਤਾ ਹੀ ਹੈ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਇਲਾਕੇ ਦੇ ਉੱਘੇ ਲੀਡਰ, ਜ਼ਿਲ੍ਹਾ ਪ੍ਰਧਾਨ ਸਤਵਿੰਦਰ ਸਿੰਘ ਜੈਲਦਾਰ ਚੈੜੀਆਂ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਫੈਮਿਲੀ ਬਾਹਰ ਹੋਣ ਕਰਕੇ ਦੋ ਤਿੰਨ ਦਿਨ ਤੋਂ ਉਹਨਾਂ ਦੀ ਬਾਡੀ ਹੈ ਜਿਹੜੀ ਉਹ ਪੀਜੀਆਈ 'ਚ ਪਈ ਹੈ। ਅੱਜ ਉਹਨਾਂ ਦੇ ਭਰਾ ਬਾਹਰ ਤੋਂ ਆ ਰਹੇ ਨੇ, ਫੈਮਿਲੀ ਬਾਹਰ ਤੋਂ ਆ ਰਹੀ ਹੈ। ਉਹਨਾਂ ਦਾ ਜਿਹੜਾ ਸੰਸਕਾਰ ਦਾ ਸਮਾਂ ਮਿੱਥਿਆ ਹੈ, ਉਹ ਉਹਨਾਂ ਦਾ ਸੰਸਕਾਰ ਸਤਾਰਾਂ ਜੁਲਾਈ ਨੂੰ ਬਾਰਾਂ ਵਜੇ ਪਿੰਡ ਚੈੜੀਆਂ ਵੇਲੇ ਕਰਿਆ ਜਾਊਗਾ। ਤੇ ਇਹ ਉਹਨਾਂ ਦੇ ਮੇਰੇ ਨਾਲ ਇਸ ਟਾਈਮ ਉਹਨਾਂ ਦੇ ਪਿੰਡ ਦੇ ਕਲੱਬ ਦੇ ਮੈਂਬਰ, ਸਰਪੰਚ, ਜਿਹੜੀ ਉਹ ਟੀਮ ਜਿਹੜੀ ਉਹਨਾਂ ਦੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਸੀ, ਉਹ ਟੀਮ ਵੀ ਖੜੀ ਹੈ। ਇਹਨਾਂ ਦੇ ਜੋ ਜੋ ਇਹਨਾਂ ਨਾਲ ਹੋਇਆ ਇਹ ਦੱਸਦੇ ਨੇ ਤੇ ਉਹ ਇਲਾਕੇ 'ਚ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ, ਕਿਉਂਕਿ ਬਹੁਤ ਬੜਾ ਦਰਵੇਸ਼ ਸਿਆਸਤਦਾਨ ਸੀ। ਉਸ ਬੰਦੇ ਨੇ ਕਦੇ ਕੋਈ ਨਿੱਜੀ ਸਵਾਰਥ ਨਹੀਂ ਲਿਆ, ਕਦੇ ਸਰਕਾਰਾਂ ਹੰਢਾਈਆਂ ਪਰ ਕਦੇ ਨਿੱਜੀ ਸਵਾਰਥ ਨਹੀਂ ਲਿਆ, ਲੋਕਾਂ ਦੀ ਮਦਦ ਕਰਦਾ ਰਿਹਾ ਤੇ ਲੋਕਾਂ ਨਾਲ ਖੜਦਾ ਰਿਹਾ। ਅੱਜ ਇਹ ਸਾਡੇ ਇਲਾਕੇ ਨੂੰ ਉਹਦਾ ਬਹੁਤ ਘਾਟਾ ਪਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਜੈਲਦਾਰ ਸਾਹਿਬ, ਜੋ ਸਾਨੂੰ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਕੇ ਤੇ ਸਾਨੂੰ ਕਲੱਬ ਮੈਂਬਰ ਹੋਣ ਕਰਕੇ ਬਹੁਤ ਸਾਰਾ ਨੁਕਸਾਨ ਝੱਲਣਾ ਪਿਆ। ਬਹੁਤ ਹੀ ਠੰਡੇ ਸੁਭਾਅ ਦੇ, ਬਹੁਤ ਹੀ ਸਤਿਕਾਰਯੋਗ, ਸਾਨੂੰ ਚੰਗੇ ਰਸਤੇ ਪਾਉਣ ਵਾਲੇ ਅੱਜ ਸਾਡੇ ਵਿੱਚ ਨਹੀਂ ਰਹੇ। ਇਸ ਨਾਲ ਸਾਡੇ ਪਿੰਡ ਨੂੰ ਲਾਗ ਪਾਸ ਬਹੁਤ ਹੀ ਘਾਟਾ ਪਿਆ, ਜੋ ਕਿ ਕਦੇ ਨਾ ਪੂਰਾ ਹੋਣ ਯੋਗ ਹੈ। ਅਸੀਂ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕਰਦੇ ਹਾਂ, ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ ਤੇ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਅਸੀਂ ਹਰ ਟਾਈਮ ਪਰਿਵਾਰ ਦੇ ਨਾਲ ਖੜੇ ਹਾਂ, ਜਿੱਦਾਂ ਪਹਿਲਾਂ ਤੇ ਉੱਦਾਂ ਹੀ ਖੜੇ ਹਾਂ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ।